ਅੱਜ ਇਲਾਕਾ ਨਿਵਾਸੀਓ ਅੱਜ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਵੀਰ ਔਰ ਸਾਰੇ ਇਕੱਠੇ ਹੋਏ ਨੇ ਕਿਸਾਨ ਯੂਨੀਅਨ ਦੇ ਪਾਸ ਜਿਹੜੇ ਲੀਡਰ ਆਏ ਨੇ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਹੋਇਆ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਆ ਪਰ ਅੱਥੋਂ ਨੂੰ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਯੂਥ ਦੇਖੀਦਾ ਹੈ ਇਹ ਆਪਣੇ ਪੰਜਾਬ ਦਾ ਹੈ ਸੋ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ ਸੋ ਇੰਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ ਕਲਿੱਕੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਮੁਤਾਬਿਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹਦੀ ਸਾਹ ਮੇਰੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਕੋਲ ਹੈ ਔਰ ਇਹ ਛੇ ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਰਾ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਰਿਹਾ ਹਾਂ ਉਹ ਇਹ ਹੌਜਣ ਕਿ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100% 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਪਰਪਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀ ਹੈ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੇ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਅੱਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਟਾਰਾ ਹੋ ਜਾਏਗਾ ਇਹਦੀ ਗੱਲ ਆ ਕਹਿਣਾ ਹੋਇਆ ਮੈਂ ਤੁਹਾਨੂੰ ਫੇਰ ਫਟੇ ਬੁਲਾਉਣਾ ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚ ਔਰ ਆਪਾਂ 5-4 ਮਿੰਟ ਲਾਉਣੇ ਆ ਮੇਰੀ ਗੱਲ ਧਿਆਨ ਨਾਲ ਸੁਣ ਲਓ ਭਾਈ ਮੇਰੀ ਗੱਲ ਸੁਣੋ ਭਰਾ ਵੇ ਕੇ ਸਾਰੇ ਪਿਆਰ ਨਾਲ ਸੁਣ ਲਿਓ ਤੁਹਾਨੂੰ ਲੱਗਦਾ ਵੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫੈਲਾ ਕਰ ਲਾਂਗੇ ਅਸੀਂ ਯਾਰ ਹਣਾ ਮੈਂ ਸਾਰੀਆਂ ਗੱਲਾਂ ਦੇਖ ਕੇ ਕਾਨੂੰਨੀ ਗੱਲਾਂ ਦੇਖ ਕੇ ਹੁਣ ਘਰੇ ਬੈਠਾ ਗੁਰਜਾਈ ਚ ਕਮੈਂਟ ਕਰੀ ਜਾਊਗਾ ਵੀ ਐ ਹੋ ਗਿਆ ਹੋਰ ਇਹ ਗੱਲ ਵੱਖਰੀ ਐ ਬੜਾ ਜੱਟੀ ਆ ਬਈ ਇਹ ਜੱਟ ਇਹ ਅਸੀਂ ਜੇ ਕੱਕੇ ਆਗੂ ਖੜੇ ਆ ਕਾਕਾ ਜੀ ਖੜੇ ਐ ਭੂਲ ਜੀ ਖੜੇ ਐ ਲੰਗੋਵਾਲ ਜੀ ਖੜੇ ਐ ਸਾਰੇ ਆਗੂ ਖੜੇ ਬੈਠੇ ਯਾਰ ਹਨਾ ਜੇਲੀ ਕਰਕੇ ਸਾਡੇ ਕਰਕੇ ਨਹੀਂ ਭਾਈ ਇਹ ਛੋਡੇ ਕਰਕੇ ਇਹ ਚੋਰੀਆ ਜੇ ਅੱਛੀ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆ ਲਿਖਤੀ ਦਿੱਤਾ ਐ ਐਡੀਜੀਪੀ ਡੀਆਈਜੀ ਆਈਜੀ ਦੇ ਦਸਕਾ ਦਾ ਲਿਖਤੀ ਦੇ ਕੇ ਗਏ ਯਾਰ ਫਿਰ ਮੁੱਕੋ ਜਾਣਗੇ ਫਿਰ ਕਿੱਥੇ ਜਾਣੇ ਕੋਈ ਗੱਲ ਨਹੀਂ ਧੋਮੇਰਾ ਇਹ ਕੋਈ ਤਲਖੀ ਜਾ ਕੇ ਮੇਰੇ ਤੋਂ ਤੁਹਾਡੇ ਬਾਰੇ ਕੁਝ ਕਿਹਾ ਹੋ ਜਾਂਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀ ਮੇਰੇ ਆਪਣੀ ਉਹ ਮੈਂ ਤੁਹਾਡਾ ਇਹ ਜੋ ਮੇਰੇ ਤੁਸੀਂ ਜੇ ਇੱਕ ਬੋਲ ਦੇ ਤੇ ਫੁੱਲ ਦਿਹਾ ਸਕਦੇ ਹੋ ਐਨੀ ਕਿਰਤੀ ਮੈਂ ਤੁਹਾਡਾ ਇਸ ਗੱਲੋਂ ਬਹੁਤ ਧੰਨਵਾਦ ਕਰਦਾ ਬਾਗਾ ਵੀ ਖਾਢੀਗਾ ਤੁਸੀਂ ਬੈਜੀ ਕੜ ਵੀ ਤੋੜੇ ਪਰ ਫਿਰ ਵੀ ਤੁਸੀਂ ਆ ਜਾਏ ਵੱਡਾ ਪਰੰਪਰਾ ਆ ਸੀ ਕਿ ਲੋਕ ਇੱਥੇ ਨਹੀਂ ਆਉਣ ਦੇਣੇ ਡਰਾਪੇ ਕੋਰ ਕਰ ਲੈ ਲਾ ਕੇ ਬੰਦੇ ਫੜ ਲੈ ਕਰਾ ਜੇਰਬੰਦ ਕਰ ਲੈ ਪਰ ਤੁਸੀਂ ਸਾਧੀਆਂ ਰੋਕਾਂ ਟੋਕਾਂ ਤੋੜ ਗਿਆ ਜੇ ਮੋਹਰ ਲਾਦੀ ਐ ਕਿ ਨਹੀਂ ਇਹ ਦੱਬੇ ਨਹੀਂ ਜਾਣੇ ਜਿੰਨਾ ਮਰਜ਼ੀ ਜਬਰ ਕਰ ਲੈ ਬੋਲੇ ਸਤਿ ਸ੍ਰੀ ਅਕਾਲ ਜੇ ਭਾਈ ਇੱਕ ਨੌਜਵਾਨ ਹੋਰ ਅਪੀਲ ਆ ਆਪਾਂ 26 ਤਰੀਕ ਨੂੰ 26 ਨਵੰਬਰ ਨੂੰ 2020 ਸੀ 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ ਇੱਥੋਂ ਬੜੀਆਂ ਛੜਕਾ ਪੱਟੀਆਂ ਸੀ ਬੜੇ ਟੋਲੇ ਪੱਟੇ ਜੀ ਬੜੇ ਵੈਰੀ ਵੈਰੀ ਵੱਡੇ ਵੱਡੇ ਵੈਰੀਕੇਟ ਲਾਏ ਸੀ ਪਰ ਆਪਾਂ ਸਾਰ ਜਾ ਰੋਕਾਂ ਟੋਕਾਂ ਤੋੜ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋਂ ਤਿਆਰ ਹੋ 13 ਫਰਵਰੀ ਆਹੀ ਮੁੱਦੇ ਹਲੇ ਜਿਹੜੇ ਅਧੂਰੇ ਪਏ ਆ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਿਹੜੇ ਕਾਂਸ ਵੀ ਪਏ ਆ ਉਹ ਬਹੁਤ ਆਦੇ ਪਏ ਆ ਉਵੇਂ ਚੱਲੀ ਜਾਂਦੇ ਆ ਜਾਂ ਨਮੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਇਹ ਮਾਰੂ ਨੀਤੀ ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਨੌਜਵਾਨ ਨੂੰ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਦੇ ਇਕੱਠੇ ਹੋ ਕੇ ਹਮਲਾ ਤੇਰਾ ਨੂੰ ਮਾਰਨਾ ਹੈ ਉੱਥੇ ਦਿੱਲੀ ਪਹੁੰਚਣਾ ਬਾਈ ਇਹ ਨਾ ਸੁਣਿਆ ਕਰੋ ਉਹ ਵੀ ਮੇਰੇ ਤੇਰੀ ਗੱਲ ਪੂਰੀ ਹੋ ਜਾਣਾ ਹਰਪਾ ਬੰਦ ਕਿਹੜੇ ਬੰਦੇ ਨੂੰ ਛੱਡੇ ਸਾਡੇ ਥਾਣੇ ਦੇ ਹੋਰ ਨਹੀਂ ਛਾੜੇ ਜਾਉਂਦੇ ਸੁਪਰ ਪ੍ਰਸ਼ਾਸਨ ਸੁਣਦਾ ਹੋਊਗਾ ਸਾਡੇ ਬੰਦੇ ਨਹੀਂ ਛੱਡੇ ਗਏ ਹਲੇ ਜੇ ਨਹੀਂ ਛੱਡੇ ਗਏ ਤਾਂ ਹੀ ਜਾਈ ਜਾਵਾਂਗੇ ਜਿਹੜੇ ਬੰਦੇ ਥਾਣਿਆਂ ਤੋਂ ਛੱਡੇ ਨਹੀਂ ਗਏ ਪ੍ਰਸ਼ਾਸਨ ਸੁਣਦਾ ਛੱਡ ਦੇ ਹੁਣੇ ਹੈ ਉਹ ਕੀ ਅੱਥੀ ਕੀ ਹੈ ਇਹ ਵੀ ਬਰਬਰ ਕੀ ਹੈ ਕੀ ਨੇ ਓਹ ਓਹ ਤਾਂ ਇਹਨਾਂ ਨੇ ਐ ਕਰਿਆ ਹੋਣਾ ਏਦਾਂ ਨੂੰ ਹੋਣਗੇ ਓ ਪ੍ਰਸ਼ਾਸਨ ਸਾਡੀ ਭਾਈ ਸੁਣ ਲੈ ਧਿਆਨ ਦੇ ਨਾਲ ਜਿਹੜੇ ਥਾਰੇ ਹੈ ਕਿਹੜਾ ਥਾਰਾ ਕਿਹੜਾ ਕੌਰੀਆਂ ਚੌਕੀਆਂ ਕੌਰੀਆਂ ਓ ਸਾਜ ਨਹੀਂ ਮਿਲਣੀ ਸੀਗੇ ਮੈਨੂੰ ਕਿਸੇ ਨੂੰ ਸੁਣਦਾ ਨਹੀਂ ਨਾ ਬਾੜਵਰ ਧੌਲਾ ਭਾਈ ਉਹ ਸਾਰੇ ਬੰਦੇ ਲਾਦਾ ਛੱਡ ਦੇ ਪ੍ਰਸ਼ਾਸਨ ਏ ਹੁਣੀ ਪਾਈ ਸੁਨੇਹਾ ਲਾ ਦੇ ਪ੍ਰਸ਼ਾਸਨ ਖਰਾਬਸਰ ਖੜਾ ਰਖਦੇ ਆ ਆ ਆ ਸੱਤੇ ਨੂੰ ਕਹਿ ਦੇ ਚੌਕੀ ਇੰਚਾਰਜ ਆ ਵੀ ਪਾਈਆ ਬੰਦੇ ਛੱਡ ਦਿੱਤੇ ਯਾਰ ਆ ਜਦੋਂ ਸਾਡੇ ਕੋਲ ਸੁਨੇਹਾ ਆ ਗਿਆ ਸਾਡਾ ਮੋਰਚਾ ਫਤਿਆ ਤੇਰੀ ਰਵਾਰਗੀ ਪਾ ਦੇਣੀ ਏ ਨਹੀਂ ਉਦੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਆ ਬਸ ਥੋੜੇ ਮਿੰਟ ਸੋਹਣਿਆ ਤੰਬੂ 13 ਨੂੰ ਦਿੱਲੀ ਜਾਣਾ ਸ਼ੰਭੂ ਤੇ ਖਲੋੜੀ ਇਕੱਠੇ ਹੋਣੇ ਸ਼ੰਭੂ ਤੇ ਖਲੋੜੀ ਓਏ ਭਾਈ ਕੀ ਕਰ ਰਹੇ ਹੋ 13 ਤਰੀਕ ਨੂੰ ਸ਼ੰਭੂ ਤੇ ਖਲੋੜੀ ਇਕੱਠੇ ਹੋਣਾ ਬਈ ਕਿਦਾ ਦਰੱਖਤਾਂ ਦੇ ਅੰਦਰ ਕਿੱਛ ਕਰ ਰਿਹਾ ਹੈ। ਇੱਕ ਇੱਕ ਕੈਦੀ ਬੋੜਾ ਜਿਹਦੇ ਤਿੰਨ ਵੀ ਮਾਤਾ ਨਾਲਾ। ਬਾਕੀ ਸਾਰੇ ਆਪਾਂ ਕਹੇ ਤਾ ਨਾ। ਭਾਈ ਪਹਿਲਾ ਆ ਕੇ। ਭਾਈ ਪਹਿਲਾ ਆ ਕੇ ਕਹੋ ਮਹਿਲਾ ਆ ਕੇ। ਭਾਈ ਮਹਿਲਾ ਵਾਲੇ ਆ ਕੇ। ਇਹ ਨਹੀਂ ਹੋएगी। ਹੋਊਗੀ ਵੀਰੇ ਹੋਊਗੀ।